ਹਾਂਜੀ ਦੋਸਤੋ, ਕੀ ਹਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਕਰਦੇ ਆ ਤੁਹਾਡੇ ਆਪਣੇ ਚੈਨਲ Janvar mehkama ਤੇ। ਸੋ ਅੱਜ ਆਪਾਂ ਜਿਹੜੇ ਵਿਸ਼ੇ ਤੇ ਗੱਲਬਾਤ ਕਰਨੀ ਆ, ਉਹ ਵਿਸ਼ਾ ਇਹ ਆ ਕਿ ਆਪਾਂ ਦੇਸੀ ਮੁਰਗੀਆਂ ਤੋਂ ਜ਼ਿਆਦਾ ਅੰਡੇ ਆਪਾਂ ਕਿਵੇਂ ਲੈ ਸਕਦੇ ਹਾਂ ਸਰਦੀਆਂ ਵਿੱਚ ਖਾਸ ਕਰਕੇ। ਸੋ ਇਸ ਪ੍ਰਤੀ ਆਪਾਂ ਜਿਹੜੀ ਗੱਲਬਾਤ ਕਰਾਂਗੇ ਅੱਜ, ਤੁਹਾਨੂੰ ਇੱਕ ਦੋ ਨੁਕਤੇ ਦੱਸਾਂਗੇ ਜਿਹੜੇ ਆਪਾਂ ਘਰੀਂ ਕਰ ਸਕਦੇ ਹਾਂ। ਤੇ ਕੋਈ ਜ਼ਿਆਦਾ ਖਰਚੇ ਵਾਲਾ ਕੰਮ ਵੀ ਨਹੀਂ ਹੈਗਾ। ਸੋ ਰਿਜ਼ਲਟ ਵਧੀਆ ਮਿਲੂ ਆਪਾਂ ਨੂੰ ਅਗਰ ਆਪਾਂ ਉਹ ਨੁਕਤੇ ਕਰਦੇ ਹਾਂ। ਸੋ ਤੁਹਾਡੇ ਨਾਲ ਇੱਕ ਦੋ ਨੁਕਤੇ ਆਪਾਂ ਸ਼ੇਅਰ ਕਰਾਂਗੇ। ਵੀਡੀਓ ਨਾਲ ਬਣੇ ਰਹੋ ਅੰਤ ਤੱਕ, ਸਕਿੱਪ ਨਾ ਕਰਿਓ ਵੀਡੀਓ ਨੂੰ ਤਾਂ ਕਿ ਪੂਰੀ ਤੁਸੀਂ ਜਿਹੜੀ ਗੱਲਬਾਤ ਆ ਉਹ ਸਮਝ ਸਕੋ। ਕਈ ਵੀਰਾਂ ਦੇ ਮੈਸੇਜ ਆਉਂਦੇ ਨੇ, ਫੋਨ ਆਉਂਦੇ ਨੇ ਕਿ ਮੁਰਗੀਆਂ ਆਂਡੇ ਤਾਂ ਦਿੰਦੀਆਂ ਨੇ ਪਰ ਬਹੁਤ ਘੱਟ ਦਿੰਦੀਆਂ ਨੇ। ਜਿਸ ਤਰ੍ਹਾਂ ਕਿਸੇ ਦੀਆਂ ਦਸ ਰੱਖੀਆਂ ਹੋਈਆਂ ਨੇ ਤਾਂ ਦੋ ਦੋ ਤਿੰਨ ਮੁਰਗੀਆਂ ਹੀ ਆਂਡੇ ਦਿੰਦੀਆਂ ਨੇ, ਡੇਲੀ ਦੇ ਦੋ ਤਿੰਨ ਆਂਡੇ ਹੀ ਹੁੰਦੇ ਨੇਗੇ। ਅਤੇ ਇਹ ਖਾਸ ਕਰਕੇ ਵੀਰਾਂ ਨੂੰ ਜਿਹੜੀ ਪ੍ਰੋਬਲਮ ਆ ਰਹੀ ਆ, ਸੋ ਜਿਹੜਾ ਇਹਦਾ ਹੱਲ ਆ ਕੋਈ ਬਾਹਲਾ ਮਹਿੰਗਾ ਵੀ ਨਹੀਂ ਹੈਗਾ। ਸੋ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਦੋਸਤੋ, ਜਿਹੜਾ ਆਂਡੇ ਦਾ ਉੱਪਰਲਾ ਛਿਲਕਾ ਹੁੰਦਾ ਨਾ, ਉਹਨੂੰ ਚੰਗੀ ਤਰ੍ਹਾਂ ਕੁੱਟ ਲਓ, ਪੀਸ ਲਓ। ਜਿਸ ਤਰ੍ਹਾਂ ਇੱਕ ਮੁਰਗੀ ਜਾਂ ਮੁਰਗੇ ਪਿੱਛੇ ਇੱਕ ਜਿਹੜੇ ਆਂਡੇ ਦਾ ਫੋਲਕ ਉਹ ਬਹੁਤ ਹੁੰਦਾ। ਜਿਵੇਂ ਦਸ ਰੱਖੀਆਂ ਹੋਈਆਂ ਨੇ, ਠੀਕ ਹੈ ਨਾ, ਜਿਹੜੇ ਆਂਡਿਆਂ ਦੇ ਫੋਲਕ ਹੁੰਦੇ ਨੇ, ਚਾਹੇ ਉਬਾਲ ਕੇ ਆਪਾਂ ਫੋਲ ਉਬਾਲੇ ਹੋਏ ਆਂਡਿਆਂ ਦੇ ਫੋਲਕ ਹੋਣ, ਚਾਹੇ ਕੱਚੇ ਆਂਡਿਆਂ ਦੇ ਫੋਲਕ। ਜਿਵੇਂ ਆਪਣੇ ਕੋਲ ਦਸ ਜਾਨਵਰ ਨੇ ਤਾਂ ਦਸ ਆਂਡਿਆਂ ਦੇ ਫੋਲਕ ਚੰਗੀ ਤਰ੍ਹਾਂ ਕੁੱਟ ਕੇ ਪੀਸ ਕੇ ਜਿਹੜੀ ਵੀ ਆਪਾਂ ਇਹਨਾਂ ਨੂੰ ਖੁਰਾਕ ਪਾਉਣੇ ਹੈਗੇ, ਚਾਹੇ ਤਾਂ ਕੋਈ ਦੇਸੀ ਖੁਰਾਕ ਪਾਉਣੇ ਆਪਾਂ, ਚਾਹੇ ਜਿਹੜੀ ਫੀਡ ਲੈ ਕੇ ਆਉਣੇ ਆ, ਜਿਹੜੀ ਵੀ ਆਪਾਂ ਇਹਨਾਂ ਨੂੰ ਖੁਰਾਕ ਪਾਉਣੇ ਆ, ਉਹਦੇ ਵਿੱਚ ਜਿਹੜੇ ਪੀਸੇ ਹੋਏ ਨੇਗੇ ਉਹ ਜਿਹੜੀ ਖੁਰਾਕ 'ਚ ਆਪਾਂ ਮਿਕਸ ਕਰ ਦੇਣਾ। ਜਿਹੜਾ ਆਂਡੇ ਦਾ ਛਿਲਕਾ ਹੁੰਦਾ ਗਾ ਉਹ ਚੰਗੀ ਤਰ੍ਹਾਂ ਆਪਾਂ ਪੀਸਣਾ ਪੂਰਾ ਜਿੰਨਾ ਪੀਸ ਸਕਦੇ ਹਾਂ, ਉਹ ਫੀਡ 'ਚ ਮਿਕਸ ਕਰਕੇ ਇਹਨਾਂ ਨੂੰ ਸ਼ਾਮ ਦੀ ਫੀਡ 'ਚ ਦੇਣਾ। ਉਹ ਉਹ 'ਚ ਇੱਕ ਤਾਂ ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ ਉਹ ਚੀਜ਼ 'ਚ, ਇੱਕ ਤਾਂ ਉਹਦੇ ਨਾਲ ਆਂਡੇ ਦੀ ਜਿਹੜੀ ਕੁਆਲਿਟੀ ਬਹੁਤ ਵਧੀਆ ਹੋ ਜੂਗੀ, ਅਤੇ ਦੂਸਰਾ ਜਿਹੜੀ ਗੱਲ ਆ, ਜਿਹੜੇ ਆਂਡੇ ਮੁਰਗੀਆਂ ਜ਼ਿਆਦਾ ਦੇਣਗੀਆਂ ਉਹ ਚੀਜ਼ ਨਾਲ, ਠੀਕ ਹੈ ਜੀ। ਪਹਿਲਾਂ ਤਾਂ ਇਹ ਹੋ ਗਿਆ। ਹੁਣ ਜਿਹੜਾ ਆਪਾਂ ਦੂਸਰਾ ਨੁਕਤਾ ਤੁਹਾਨੂੰ ਦੱਸਣ ਜਾ ਰਹੇ ਹਾਂ, ਉਹ ਆਪਾਂ ਇਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਰੌਸ਼ਨੀ ਦੇਣੀ ਹੈਗੀ ਖੁੱਡੇ 'ਚ। ਹੁਣ ਜਿਸ ਤਰ੍ਹਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਮੌਸਮ ਜਿੱਦਾਂ ਦਾ ਚੱਲ ਰਿਹਾ ਹੈਗਾ, ਮੌਸਮ ਜਿਹੜਾ ਚੱਲ ਰਿਹਾ ਇਹ ਸਰਦੀਆਂ ਦਾ ਚੱਲ ਰਿਹਾ, ਧੁੱਪ ਘੱਟ ਨਿਕਲਦੀ ਹੈਗੀ। ਸੋ ਇਹਨਾਂ ਨੂੰ ਪੂਰੀ ਜਿਹੜੀ ਸਨਲਾਈਟ ਕਹਿੰਦੇ ਨੇ ਆਪਾਂ, ਸੂਰਜੀ ਰੌਸ਼ਨੀ, ਉਹ ਇਹਨਾਂ ਨੂੰ ਪ੍ਰੋਪਰ ਮਿਲਦੀ ਨਹੀਂ ਹੈਗੀ। ਜਿੰਨਾ ਇਹਨਾਂ ਨੂੰ ਜ਼ਿਆਦਾ ਰੌਸ਼ਨੀ ਮਿਲੂ, ਉਨੇ ਆਂਡਿਆਂ ਦੀ ਗਿਣਤੀ ਇਹਨਾਂ ਦੀ ਵਧੂਗੀ, ਠੀਕ ਆ ਜੀ। ਸੋ ਆਪਾਂ ਕੀ ਕਰਨਾ, ਕੁਦਰਤ ਆਪਣੇ ਹੱਥ ਹੈ ਨਹੀਂ। ਆਪਾਂ ਕੀ ਕਰਨਾ, ਇਹਨਾਂ ਦੇ ਖੁੱਡਿਆਂ 'ਚ ਸੌ ਵਾਟ ਦਾ ਜਾਂ ਇਦੋਂ ਛੋਟਾ ਲਾ ਲਓ, ਆਪਾਂ ਬੱਲਬ ਲਾ ਕੇ ਰੱਖਣਾ ਗਾ, ਖਾਸ ਕਰ ਰਾਤ ਨੂੰ। ਚਲੋ ਦਿਨੇ ਤਾਂ ਜਿੰਨਾ ਮਾੜਾ ਮੋਟਾ ਸੂਰਜ ਚੜ੍ਹਦਾ ਉਹਨਾਂ ਨੂੰ ਸਨਲਾਈਟ ਮਿਲ ਜਾਂਦੀ ਆ। ਖਾਸ ਕਰਕੇ ਆਪਾਂ ਜਿਹੜਾ ਰਾਤ ਨੂੰ ਇਹਨਾਂ ਨੂੰ ਬੱਲਬ ਜ਼ਰੂਰ ਲਾ ਕੇ ਰੱਖਣਾ, ਉਹ ਬਹੁਤ ਜ਼ਿਆਦਾ ਜ਼ਰੂਰੀ ਆ। ਜੇ ਆਪਾਂ ਅਸਲ 'ਚ ਦੇਖੀਏ ਤਾਂ ਇਹਨਾਂ ਨੂੰ ਚੌਵੀ ਘੰਟਿਆਂ 'ਚੋਂ ਅਠਾਰਾਂ ਘੰਟੇ ਲਾਈਟ ਚਾਹੀਦੀ ਹੁੰਦੀ ਆ ਪ੍ਰੋਪਰ ਆਂਡਾ ਲੈਣ ਲਈ। ਜਿਸ ਤਰ੍ਹਾਂ ਆਪਾਂ ਇਹਨਾਂ ਤੋਂ ਪ੍ਰੋਪਰ ਆਂਡਾ ਲੈਣਾ ਤਾਂ ਅਠਾਰਾਂ ਘੰਟੇ ਇਹਨਾਂ ਨੂੰ ਲਾਈਟ ਚਾਹੀਦੀ ਆ। ਸੋ ਆਪਾਂ ਰਾਤ ਰਾਤ ਨੂੰ ਚੰਗੀ ਤਰ੍ਹਾਂ ਬੱਲਬ ਜਿਹੜਾ ਉਹ ਜਗਾ ਕੇ ਰੱਖਣਾ, ਇਹ ਚੀਜ਼ ਨਾਲ ਬਹੁਤ ਫਰਕ ਪੈ ਜਾਂਦਾ ਗਾ। ਤੁਸੀਂ ਜੇ ਪੰਜ ਸੱਤ ਦਿਨ ਕਰੋਗੇ, ਤੁਹਾਨੂੰ ਆਂਡੇ ਦੀ ਪ੍ਰੋਡਕਸ਼ਨ 'ਚ ਐਟੋਮੈਟਿਕ ਇੰਪਰੂਵਮੈਂਟ ਮਿਲੂਗੀ, ਠੀਕ ਆ ਜੀ। ਦੂਸਰਾ ਪੁਆਇੰਟ ਇਹ ਹੋ ਗਿਆ। ਜਿਹੜਾ ਅਗਲਾ ਪੁਆਇੰਟ ਆ ਉਹ ਸਭ ਤੋਂ ਜ਼ਰੂਰੀ ਆ। ਜਿਸ ਤਰ੍ਹਾਂ ਆਪਾਂ ਘਰਾਂ 'ਚ ਮੁਰਗੀਆਂ ਰੱਖ ਲੈਂਦੇ ਹਾਂ, ਮੁਰਗੇ ਰੱਖ ਲੈਂਦੇ ਹਾਂ, ਜਿਹੜੇ ਆਪਣੇ ਘਰਾਂ 'ਚ ਬੱਚੇ ਹੁੰਦੇ ਨੇ ਉਹ ਇਹਨਾਂ ਦੇ ਖੁੱਡੇ 'ਚ ਵਾਰ-ਵਾਰ ਦੇਖਦੇ ਨੇ, ਝਾਕਦੇ ਨੇ, ਹੈ ਨਾ, ਤਾਂ ਇਹ ਡਿਸਟਰਬ ਹੁੰਦੇ ਨੇ ਉਹ ਚੀਜ਼ ਨਾਲ ਬਹੁਤ ਜ਼ਿਆਦਾ। ਆਪਾਂ ਆਪਾਂ ਜਿੱਦਾਂ ਘਰਾਂ 'ਚ ਦੇਖਦੇ ਹਾਂ, ਬੱਚਿਆਂ ਨੂੰ ਆਦਤ ਹੁੰਦੀ ਆ ਕਿ ਮੁਰਗੀ ਨੇ ਆਂਡਾ ਦਿੱਤਾ ਨਹੀਂ ਦਿੱਤਾ, ਇਹਨਾਂ ਨੂੰ ਦੇਖੋ, ਹੈ ਨਾ, ਉਹ ਗੱਲਾਂ ਬਾਤਾਂ। ਸੋ ਜਦੋਂ ਇਹ ਫਰੀ ਰਹਿਣਗੇ ਬਿਲਕੁਲ, ਇਹ ਡਿਸਟਰਬੈਂਸ ਇਹਨਾਂ ਦੀ ਬਿਲਕੁਲ ਜ਼ੀਰੋ ਹੋ ਜੂ, ਤਾਂ ਉਹ ਚੀਜ਼ ਨਾਲ ਵੀ ਜਿਹੜਾ ਆਂਡੇ ਦੀ ਪ੍ਰੋਡਕਸ਼ਨ 'ਤੇ ਬਹੁਤ ਫਰਕ ਪੈ ਜਾਂਦਾ ਹੈਗਾ। ਸੋ ਆਪਾਂ ਬੱਚਿਆਂ ਨੂੰ ਇਹ ਗੱਲ ਸਮਝਾ ਕੇ ਰੱਖਣੀ ਵੀ ਜ਼ਿਆਦਾ ਇਹਨਾਂ ਦੇ ਖੁੱਡੇ 'ਚ ਨਾ ਦੇਖੋ, ਵਾਰ-ਵਾਰ ਇਹਨਾਂ ਦੇ ਕੋਲੇ ਨਾ ਜਾਓ, ਸਵੇਰੇ ਸ਼ਾਮ ਫੀਡ ਪਾਓ, ਪਾਣੀ ਪਾਓ, ਚੰਗੀ ਤਰ੍ਹਾਂ ਦੇਖਭਾਲ ਕਰੋ ਇਹਨਾਂ ਦੀ। ਪਰ ਐਂ ਨਹੀਂ ਕਿ ਪੰਜ ਪੰਜ ਮਿੰਟਾਂ ਬਾਅਦ, ਦਸ ਦਸ ਮਿੰਟਾਂ ਬਾਅਦ ਆਪਾਂ ਇਹਨਾਂ ਨੂੰ ਜਾ ਕੇ ਦੇਖੀ ਜਾਵਾਂਗੇ, ਅਤੇ ਉੱਥੇ ਉਹ ਗੱਲ ਗਲਤ ਹੋ ਜਾਂਦੀ ਆ। ਇਹ ਗੱਲ ਦਾ ਆਪਾਂ ਨੇ ਖਾਸ ਕਰਕੇ ਧਿਆਨ ਰੱਖਣਾ। ਬਾਕੀ ਦੂਸਰਾ, ਇਹਨਾਂ ਨੂੰ ਚੰਗੀ ਤਰ੍ਹਾਂ ਠੰਡ ਤੋਂ ਬਚਾ ਕੇ ਰੱਖੋ, ਖੁੱਡੇ ਵਗੈਰਾ ਇਹਨਾਂ ਦੇ ਕਵਰ ਕਰਕੇ ਰੱਖੋ। ਹਾਂ, ਜਿਹੜੀ ਡ ਜਿਹੜੀ ਡਾਇਰੈਕਟ ਹਵਾ ਇਹਨਾਂ ਨੂੰ ਉਹ ਨਹੀਂ ਪੈਣੀ ਚਾਹੀਦੀ। ਪਾਣੀ ਜਿਹੜਾ ਇਹਨਾਂ ਨੂੰ ਦੇਣਾ ਆਪਾਂ ਉਹ ਤਾਜ਼ਾ ਦੇਣਾ। ਖਾਸ ਕਰਕੇ ਆਪਾਂ ਆਹ ਜਨਵਰੀ ਫਰਵਰੀ ਦੇ ਮਹੀਨਿਆਂ 'ਚ ਗੌਰ ਰੱਖਣੀ ਆ, ਜਦੋਂ ਆਪਾਂ ਰਾਤ ਨੂੰ ਪਾਣੀ ਧਰ ਦਿੰਦੇ ਹਾਂ ਉਹ ਠੰਡਾ ਹੋ ਜਾਂਦਾ, ਜਦੋਂ ਸਵੇਰੇ ਪੀਂਦੇ ਉਹਦੇ ਨਾਲ ਇਹਨਾਂ ਨੂੰ ਜ਼ੁਕਾਮ ਹੋ ਜਾਂਦਾ ਅਤੇ ਬਿਮਾਰ ਹੋ ਜਾਂਦੇ ਨੇ। ਜਿਸ ਤਰ੍ਹਾਂ ਤੁਸੀਂ ਆਪਣਾ ਪਾਣੀ ਦੇ ਉਹ ਪਿਆ ਨਾ ਕੁੰਡੇ 'ਚ, ਆਪਾਂ ਹੁਣ ਤਾਜ਼ਾ ਇਹਨਾਂ ਨੂੰ ਪਾਣੀ ਧਰਿਆ ਗਾ। ਜਿਹੜਾ ਰਾਤ ਦਾ ਧਰਿਆ ਹੁੰਦਾ ਉਹ ਬਹੁਤ ਜ਼ਿਆਦਾ ਠੰਡਾ ਹੋ ਜਾਂਦਾ, ਜਦੋਂ ਪੀਂਦੇ ਨੇ ਉਹਦੇ ਨਾਲ ਬਿਮਾਰ ਹੋ ਜਾਂਦੇ ਨੇ। ਸੋ ਜਿਹੜਾ ਪਾਣੀ ਆ, ਪਾਣੀ ਦਾ ਖਾਸ ਕਰਕੇ ਧਿਆਨ ਰੱਖਣਾ। ਜੇ ਹੋ ਸਕੇ ਥੋੜ੍ਹਾ ਜਿਹਾ ਕੋਸਾ ਜਿਹਾ ਕਰਕੇ ਨਾ, ਨੋਰਮਲ ਕਰਕੇ, ਜ਼ਿਆਦਾ ਗਰਮ ਵੀ ਨਹੀਂ ਹੋਣਾ ਚਾਹੀਦਾ। ਜੇ ਆਪਾਂ ਉਹ ਦੇ ਦੀ ਤਾਂ ਜ਼ਿਆਦਾ ਵਧੀਆ ਗੱਲ ਆ। ਠੀਕ ਆ ਜੀ, ਇਹ ਵੀ ਬਹੁਤ ਜ਼ਰੂਰੀ ਹੈ। ਸੋ ਇਹ ਆਪਾਂ ਨੋਰਮਲ ਜਿਹੜੀਆਂ ਗੱਲਾਂ ਨੇ, ਇਹਨਾਂ ਦਾ ਆਪਾਂ ਨੂੰ ਧਿਆਨ ਰੱਖਣਾ ਪਊਗਾ। ਅਤੇ ਕੁਛ ਕੁ ਤਾਂ ਆਪਾਂ ਆਪ ਹੀ ਸੈਟਿੰਗ ਕਰ ਸਕਦੇ ਹਾਂ, ਜਿਸ ਤਰ੍ਹਾਂ ਬਾਈ ਕਹਿੰਦੇ ਨੇ ਕਿ ਆਂਡੇ ਘੱਟ ਦਿੰਦੀਆਂ ਨੇ। ਆਪਣਾ ਰੱਖ ਰਖਾਵ ਥੋੜ੍ਹਾ ਜਿਹਾ ਸਹੀ ਹੋਊਗਾ, ਦਸ ਵੀਹ ਪਰਸੈਂਟ ਤਾਂ ਵੈਸੇ ਹੀ ਐਗ ਪ੍ਰੋਡਕਸ਼ਨ ਵੱਧ ਜੂਗੀ। ਠੀਕ ਹੈ ਜੀ, ਇਹ ਨਹੀਂ ਜ਼ਰੂਰੀ ਹੁੰਦਾ ਕਿ ਆਪਾਂ ਇਹਨਾਂ ਨੂੰ ਦਵਾਈਆਂ ਹੀ ਪਾਉਣੀਆਂ ਨੇ ਜਾਂ ਕੁਛ ਹੋਰ ਆ। ਬਸ ਇਹਨਾਂ ਦਾ ਰੱਖ ਰਖਾਵ, ਇਹਨਾਂ ਨੂੰ ਪਾਣੀ ਵਗੈਰਾ ਸਾਫ਼ ਦਿਓ, ਫੀਡ ਟਾਈਮ 'ਤੇ ਦਿਓ, ਅਤੇ ਖੁੱਡੇ 'ਚ ਜਿਹੜਾ ਬੱਲਬ ਆ ਉਹ ਬਹੁਤ ਜ਼ਿਆਦਾ ਜ਼ਰੂਰੀ ਆ। ਉਹ ਵਾਰ-ਵਾਰ ਆਪਾਂ ਤਾਂ ਕਹਿੰਦੇ ਇਹਨਾਂ ਨੂੰ ਲਾਈਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ। ਖੁੱਡੇ 'ਚ ਬੱਲਬ ਜਿਹੜਾ ਬਹੁਤ ਜ਼ਰੂਰੀ ਆ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰ ਦਿਓ ਜੀ। ਤੁਸੀਂ ਸਪੋਰਟ ਬਹੁਤ ਕਰ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਦੋਸਤੋ, ਤਾਂ ਜੋ ਆਪਾਂ ਤੁਹਾਡੇ ਲਈ ਅੱਗੇ ਤੋਂ ਵਧੀਆ ਵਧੀਆ ਵੀਡੀਓ ਲਿਆਉਂਦੇ ਰਹੀਏ ਜਾਣਕਾਰੀ ਵਾਲੀਆਂ। ਕਮੈਂਟ ਕਰਕੇ ਦੱਸਿਆ ਕਰੋ ਕਿ ਕੋਈ ਵੀਡੀਓ 'ਚ ਕਮੀ ਲੱਗੇ, ਉਹ ਵੀ ਦੱਸਿਆ ਕਰੋ, ਜੇ ਕੋਈ ਗੱਲ ਵਧੀਆ ਲੱਗਦੀ ਹੈ ਉਹ ਵੀ ਦੱਸਿਆ ਕਰੋ, ਅਤੇ ਆਪਣਾ ਏਰੀਆ ਜ਼ਰੂਰ ਦੱਸਿਆ ਕਰੋ ਵੀ ਕਿੱਥੋਂ ਤੁਸੀਂ ਵੀਡੀਓ ਦੇਖ ਰਹੇ ਹੋ। ਆਪਾਂ ਨੂੰ ਪਤਾ ਲੱਗ ਜਾਂਦਾ ਆਪਣੇ ਜਿਹੜੀ ਆਡੀਅੰਸ, ਆਪਣੇ ਵੀਰ ਨੇ, ਆਪਾਂ ਨੂੰ ਕਿੱਥੋਂ ਕਿੱਥੋਂ ਦੇਖ ਰਹੇ ਨੇ। ਸੋ ਕਮੈਂਟਾਂ 'ਚ ਆਪਦਾ ਸ਼ਹਿਰ ਦਾ ਨਾਮ, ਪਿੰਡ ਦਾ ਨਾਮ ਦੱਸਿਆ ਕਰੋ, ਜ਼ਿਲ੍ਹਾ ਦੱਸ ਦਿਆ ਕਰੋ, ਕਿੱਥੋਂ ਕਿੱਥੋਂ ਦੇਖਦੇ ਹੋ। ਬਾਕੀ ਆਪਾਂ WhatsApp 'ਤੇ ਗਰੁੱਪ ਬਣਾਇਆ ਹੋਇਆ ਇਹਨਾਂ ਦਾ, ਕਿਸੇ ਵੀਰ ਨੇ ਵੀ ਗਰੁੱਪ 'ਚ ਐਡ ਹੋਣਾ ਹੋਵੇ, ਕਮੈਂਟ ਬਾਕਸ 'ਚ ਤੁਸੀਂ ਆਪਣਾ ਨੰਬਰ ਜਿਹੜਾ ਕਮੈਂਟ ਕਰ ਦਿਆ ਕਰੋ ਅਤੇ ਨਾਮ ਲਿਖ ਦਿਆ ਕਰੋ, ਆਪਾਂ ਉਹ ਵੀਰ ਦਾ ਨੰਬਰ ਐਡ ਕਰ ਦਿਆ ਕਰਾਂਗੇ। ਸੋ ਉਹ 'ਚ ਇੱਦਾਂ ਹੀ ਜਾਣਕਾਰੀ ਵਾਲੀਆਂ ਗੱਲਾਂ ਹੁੰਦੀਆਂ ਨੇ ਨੋਰਮਲ ਗਰੁੱਪ 'ਚ। ਇਸ ਟਾਈਮ ਪੱਚੀ ਤੀਹ ਜਣੇ ਹੈਗੇ ਨੇ। ਬਾਕੀ ਜੇ ਕਿਸੇ ਹੋਰ ਵੀਰ ਨੇ ਵੀ ਐਡ ਹੋਣਾ ਤਾਂ ਕਮੈਂਟ ਬਾਕਸ 'ਚ ਆਪਣਾ ਨਾਮ ਅਤੇ ਨੰਬਰ, WhatsApp number ਦੱਸ ਕੇ ਤੁਸੀਂ ਐਡ ਹੋ ਸਕਦੇ ਹੋ। ਸੋ ਪਿਆਰ ਬਹੁਤ ਦੇ ਰਹੇ ਹੋ ਤੁਸੀਂ ਚੈਨਲ ਨੂੰ, ਧੰਨਵਾਦ, ਸ਼ੁਕਰੀਆ ਤੁਹਾਡਾ। ਆਪਾਂ ਵੀ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਬਣਾਉਂਦੇ ਰਹਾਂਗੇ। ਸੋ ਹਰ ਟਾਈਮ ਆਪਾਂ ਤੁਹਾਡੇ ਨਾਲ ਖੜ੍ਹੇ ਹਾਂ। ਕੋਈ ਵੀ ਕਿਸੇ ਗੱਲ ਬਾਰੇ ਪੁੱਛਣਾ ਹੋਵੇ, ਡਿਸਕ੍ਰਿਪਸ਼ਨ 'ਚ ਮੈਂ ਆਪਦਾ ਨੰਬਰ ਵੀ ਦਿੱਤਾ ਹੋਇਆ WhatsApp, ਤੁਸੀਂ ਮੈਨੂੰ ਕਦੇ ਵੀ ਕਾਲ ਕਰਕੇ ਜਾਂ WhatsApp message ਕਰਕੇ ਵੀ ਕੋਈ ਵੀ ਗੱਲਬਾਤ ਪੁੱਛ ਸਕਦੇ ਹੋ। ਸੋ ਆਪਣੀਆਂ ਜਿਹੜੀਆਂ ਸਾਰੀਆਂ ਮੁਰਗੀਆਂ ਨੇ ਉਹ ਆਂਡੇ 'ਤੇ ਆ ਚੁੱਕੀਆਂ ਨੇ, ਸਾਰੀਆਂ ਪ੍ਰੋਪਰ ਆਂਡੇ ਦਿੰਦੀਆਂ ਨੇ। ਸੱਤ ਤੋਂ ਅੱਠ ਆਂਡੇ ਡੇਲੀ ਦੇ ਹੋ ਜਾਂਦੇ ਨੇ। ਉੱਧਰ ਆਪਣੇ ਕਬੂਤਰ ਵੀ ਫਿਰਦੇ ਨੇ ਪੂਰੇ, ਉਹਨਾਂ ਨੂੰ ਦਾਣਾ ਪਾਣੀ ਪਾਤਾ ਸੀਗਾ, ਦੇਖ ਸਕਦੇ ਹੋ ਤੁਸੀਂ। ਸੋ ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਸਮਾਪਤ। ਇੱਕ ਵਾਰੀ ਫੇਰ ਤੁਹਾਡਾ ਧੰਨਵਾਦ ਬਹੁਤ ਬਹੁਤ, ਤੁਸੀਂ ਇੰਨੀ ਸਪੋਰਟ ਦਿੰਦੇ ਹੋ। ਸੋ ਧੰਨਵਾਦ ਜੀ ਸਭ ਦਾ।